नमस्कार, आप देख रहे हैं Yuvraj Bharat news. ये खबर आपके लिए हमारी संवाददाता खुशबू शर्मा जी लेकर आई हैं।
ਅੱਜ ਸ੍ਰੀ ਅੰਮ੍ਰਿਤਸਰ ਸਾਹਿਬ, ਤਿੰਨ ਅਕਤੂਬਰ ਉੱਨੀ ਸੌ ਪੰਤਾਲੀ ਨੂੰ ਪੈਰਿਸ ਕਾਂਗਰਸ ਵਿੱਚ ਸਥਾਪਿਤ World Federation Trade Union W F T U ਸੱਚਮੁੱਚ ਪਹਿਲੀ ਏਕੀਕ੍ਰਿਤ International Federation of Trade Union ਆਪਣੀ ਸਥਾਪਨਾ ਦੇ ਸ਼ਾਨਦਾਰ ਅੱਸੀ ਸਾਲ ਦਾ ਜਸ਼ਨ ਮਨਾ ਰਹੀ ਹੈ। ਦੁਨੀਆ ਵਿੱਚ ਲੱਖਾਂ ਮਜ਼ਦੂਰ ਤਿੰਨ ਅਕਤੂਬਰ ਉੱਨੀ ਸੌ ਪੰਤਾਲੀ ਦਾ ਸਥਾਪਨਾ ਦਿਵਸ ਅੱਸੀ ਸਾਲ ਪੂਰੇ ਹੋਣ ਤੇ ਜਸ਼ਨ ਮਨਾ ਰਹੇ ਹਨ। W F T U ਦੀ ਨੀਂਹ ਵਿਸ਼ਵ ਮਜ਼ਦੂਰ ਜਮਾਤ ਦੀ ਲਹਿਰ ਲਈ ਇੱਕ ਮੀਲ ਪੱਥਰ ਹੈ। ਇਸ ਉਪਰੰਤ ਇਸ ਜਥੇਬੰਦੀ ਨੇ ਬਹੁਤ ਸਾਰੀਆਂ ਮਜ਼ਦੂਰਾਂ ਦੇ ਹੱਕ ਵਿੱਚ ਸੰਘਰਸ਼ ਕੀਤੇ ਤੇ ਪ੍ਰਾਪਤੀਆਂ ਕੀਤੀਆਂ। ਅਫਰੀਕਾ, ਏਸ਼ੀਆ, ਅਮਰੀਕਾ ਦੇ ਮੁਕਤੀ ਸੰਘਰਸ਼ ਨਾਲ ਏਕਤਾ ਰੱਖੀ ਹੈ। ਇਸ ਨਾਲ ਦੁਨੀਆ ਦੇ ਮਜ਼ਦੂਰ ਦੇ ਸੰਘਰਸ਼ ਦੀ W F T U ਮਦਦ ਕਰਦੀ ਹੈ। ਲਗਾਤਾਰ ਅੰਤਰਰਾਸ਼ਟਰੀ ਟਰੇਡ ਯੂਨੀਅਨਾਂ ਦੀਆਂ ਕਾਨਫਰੰਸਾਂ ਹੁੰਦੀਆਂ ਹਨ। ਜਿਸ ਵੀ ਦੇਸ਼ ਦੇ ਮਜ਼ਦੂਰ ਸੰਘਰਸ਼ ਕਰਦੇ ਹਨ, ਉਸ ਦੀ ਮਦਦ ਕਰਦੀ ਹੈ। ਇਸ ਗੱਲ ਦਾ ਪ੍ਰਗਟਾਵਾ ਕਾਮਰੇਡ ਸੁੱਚਾ ਸਿੰਘ ਅਜਨਾਲਾ ਨੇ ਮੀਟਿੰਗ ਦੌਰਾਨ ਕੀਤਾ। ਉਹਨਾਂ ਨੇ ਕਿਹਾ ਕਿ ਅੱਜ ਕਾਮਰੇਡ ਜੀਤ ਰਾਜ ਪ੍ਰਧਾਨ ਦੀ ਪ੍ਰਧਾਨਗੀ ਹੇਠ ਸੀਟੂ ਦਫ਼ਤਰ W F T U ਦਾ ਅੱਸੀਵਾਂ ਸਥਾਪਨਾ ਦਿਵਸ ਮਨਾਇਆ ਗਿਆ। ਇਸ ਮੌਕੇ ਕਾਮਰੇਡ ਚਰਨਜੀਤ ਮਜੀਠਾ, ਤਰਸੇਮ ਟਪਿਆਲਾ, ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਕੌਰ, ਆਸ਼ਾ ਵਰਕਰ ਯੂਨੀਅਨ ਅਜਨਾਲਾ ਦੀ ਪ੍ਰਧਾਨ ਜਸਵੰਤ ਕੌਰ, ਤਰਸੇਮ ਸਿੰਘ, ਦਿਓ ਸਟਰੀਟ ਲਾਈਟ ਵਰਕਰ ਯੂਨੀਅਨ ਵਾਸੂਦੇਵ ਭਗਵੰਤ ਸਿੰਘ ਪ੍ਰਧਾਨ, ਆਸ਼ਾ ਵਰਕਰ ਯੂਨੀਅਨ ਪੂਜਾ ਸੁਵਿੰਦਰ ਕੌਰ, ਸਤਿੰਦਰ ਕੌਰ, ਆਂਗਣਵਾੜੀ ਪ੍ਰਤਾਪ ਥਾਪੜਖੇੜੀ ਕੁਲਵੰਤ ਸਿੰਘ, ਕਿਰਪਾ ਰਾਮ, ਧਰਮਪਾਲ, ਵਿਜੇ ਕੁਮਾਰ ਆਦਿ ਹਾਜ਼ਰ ਸਨ। ਹੜਤਾਲ ਦੀ ਉਨੱਤੀ ਬਟਾ ਨੌ ਤੋਂ ਚੱਲ ਰਹੀ ਹੈ, ਜਿਸ ਦੀ ਪੂਰੀ ਹਿਮਾਇਤ ਕੀਤੀ ਜਾਂਦੀ ਹੈ। ਆਸ਼ਾ ਵਰਕਰ ਹੜ੍ਹਤ ਇਲਾਕੇ ਵਿੱਚ ਹਨ ਅਤੇ ਕੈਂਪ ਲਗਾ ਕੇ ਕੰਮ ਕਰ ਰਹੀਆਂ ਹਨ। ਉਹਨਾਂ ਨੂੰ ਸਰਕਾਰ ਸਪੈਸ਼ਲ ਭੱਤਾ ਦੇਵੇ। ਇਸ ਮੌਕੇ ਤੇ ਕਾਮਰੇਡ ਸੁੱਚਾ ਸਿੰਘ ਅਜਨਾਲਾ ਨੇ ਕਿਹਾ ਕਿ ਬਾਰਾਂ ਤਰੀਕ ਨੂੰ ਹੋਣ ਵਾਲੀ ਜ਼ਿਲ੍ਹਾ ਪੱਧਰੀ ਇਜਲਾਸ ਸੀਟੂ ਦਫ਼ਤਰ ਪੁਤਲੀਘਰ ਵਿਖੇ ਹੋਵੇਗਾ।
ਅੱਜ ਸਾਰੀ ਦੁਨੀਆ ਦੇ ਵਿੱਚ ਵਰਲਡ ਫੈਡਰੇਸ਼ਨ ਟ੍ਰੇਡ ਯੂਨੀਅਨ ਜਿਹੜੀ ਬਣੀ ਹੈ ਅੱਜ ਤੋਂ ਅੱਸੀ ਸਾਲ ਪਹਿਲਾਂ, ਉਹਦਾ ਸਥਾਪਨਾ ਦਿਵਸ ਮਨਾਇਆ ਗਿਆ ਔਰ ਸਥਾਪਨਾ ਦਿਵਸ ਇਸ ਲਈ ਮਨਾਇਆ ਵਾ ਕਿ ਤਾਂ ਜੋ ਇਹ ਜਥੇਬੰਦੀ ਹੋਰ ਮਜ਼ਬੂਤ ਕੀਤੀ ਜਾਵੇ ਔਰ ਇਹ ਜਥੇਬੰਦੀ ਜਿੱਥੇ ਬਾਕੀ ਦੇਸ਼ਾਂ ਦੇ ਅੰਦਰ ਮਜ਼ਦੂਰਾਂ ਦਾ ਬਹੁਤ ਘਾਣ ਹੋ ਰਿਹਾ, ਉਹਨਾਂ ਦੀ ਮਦਦ ਕੀਤੀ ਜਾ ਸਕੇ ਤੇ ਉਹਨਾਂ ਦੀ ਬੰਦ ਖਲਾਸੀ ਕਰਾਈ ਜਾਵੇ। ਸਰਮਾਏਦਾਰੀ ਨਿਜ਼ਾਮ ਜਿਹੜਾ ਵੱਧਦਾ ਜਾ ਰਿਹਾ, ਕੁਝ ਹੱਥਾਂ ਦੇ ਵਿੱਚ ਮਾਇਆ ਇਕੱਠੀ ਹੋ ਗਈ ਔਰ ਗਰੀਬ ਬਹੁਤ ਬੁਰੀ ਤਰ੍ਹਾਂ ਹੋਰ ਗਰੀਬ ਹੋ ਗਿਆ ਔਰ ਗਰੀਬੀ ਲਾਈਨ ਤੋਂ ਥੱਲੇ ਜਾ ਰਿਹਾ। ਗਰੀਬੀ ਲਾਈਨ ਤੋਂ ਤਾਂਹ ਚੁੱਕਣ ਲਈ।
ਉਸ ਮਜ਼ਦੂਰ ਨੂੰ ਜਿੰਨਾ ਚਿਰ ਰੁਜ਼ਗਾਰ ਨਹੀਂ ਮਿਲਦਾ, ਜਿੰਨਾ ਚਿਰ ਉਹਨੂੰ ਮਿਹਨਤ ਦੇ ਪੈਸੇ ਪੂਰੇ ਨਹੀਂ ਮਿਲਦੇ, ਓਨਾ ਚਿਰ ਉਹ ਗਰੀਬੀ ਲਾਈਨ ਤੋਂ ਉੱਪਰ ਨਹੀਂ ਆ ਸਕਦਾ। ਇਸ ਕਰਕੇ ਉਹਨੂੰ ਗਰੀਬੀ ਲਾਈਨ ਤੋਂ ਉੱਪਰ ਚੁੱਕਣ ਲਈ ਹਿੰਦੁਸਤਾਨ ਦੀ ਜਥੇਬੰਦੀ ਸੀ I T U ਵੱਲੋਂ ਤਗੜੇ ਤੌਰ ਤੇ ਵਰਲਡ ਆਰਗੇਨਾਈਜੇਸ਼ਨ ਨੂੰ ਮਜ਼ਬੂਤ ਕਰਨ ਦਾ ਫੈਸਲਾ ਕੀਤਾ ਔਰ ਇਹ ਵੀ ਫੈਸਲਾ ਕੀਤਾ ਵਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਮਜ਼ਦੂਰਾਂ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਲਈ ਲਗਾਤਾਰ ਸੰਘਰਸ਼ ਜਾਰੀ ਰੱਖਾਂਗੇ, ਤਾਂ ਜੋ ਜਿਹੜਾ ਮੋਦੀ ਨੇ ਅੱਠ ਘੰਟੇ ਦੀ ਥਾਂ ਤੇ ਬਾਰਾਂ ਘੰਟੇ ਡਿਊਟੀ ਕੀਤੀ ਹੈ, ਉਸ ਡਿਊਟੀ ਨੂੰ ਦੁਬਾਰਾ ਫੇਰ ਅੱਠ ਘੰਟੇ ਦੀ ਕਰਾ ਸਕੇ। ਭਾਵੇਂ ਅਜੇ ਮੋਦੀ ਡਰਦਾ ਵਾ, ਕਾਨੂੰਨ ਬਣਾ ਦਿੱਤਾ, ਪਰ ਉਹ ਕਾਨੂੰਨ ਅਜੇ ਤੱਕ ਲਾਗੂ ਨਹੀਂ ਕੀਤਾ। ਅਸੀਂ ਆਉਣ ਵਾਲੇ ਸਮੇਂ 'ਚ ਇਸ ਕਾਨੂੰਨ ਨੂੰ ਰੱਦ ਕਰਾਉਣ ਲਈ ਸੰਯੁਕਤ ਕਿਸਾਨ ਮੋਰਚੇ ਦੀ ਤਰ੍ਹਾਂ ਮਜ਼ਦੂਰਾਂ ਦਾ ਏਕਾ ਕਾਇਮ ਕਰਕੇ ਲੜਾਂਗੇ ਔਰ ਇਹ ਲੜਾਈ ਹੋਰ ਤਿੱਖੀ ਕਰਾਂਗੇ ਕਿ ਤਾਂ ਜੋ ਮਜ਼ਦੂਰਾਂ ਦੇ ਹੱਕਾਂ ਤੇ ਛਾਪਾ ਨਾ ਵੱਜੇ ਤੇ ਮਜ਼ਦੂਰ ਆਪਣੀ ਰੋਟੀ ਆਰਾਮ ਨਾਲ ਖਾ ਸਕੇ।
ਤੁਸੀਂ ਅੱਗੇ ਵੀ ਕਈ ਵਾਰੀ ਮਜ਼ਦੂਰਾਂ ਦੇ ਹੱਕ ਦੇ ਵਿੱਚ ਖੜੇ ਹੋਏ ਹੋ, ਉਸ ਮਾਮਲੇ 'ਚ ਕਿੰਨੀ ਕੁ ਕਾਮਯਾਬੀ ਮਜ਼ਦੂਰਾਂ ਦੇ ਹੱਕ ਨੂੰ ਮਿਲੀ ਹੈ?
ਇੱਥੇ ਅਸੀਂ ਸਿਰਫ ਆਪਣਾ ਮਾਸ ਬਚਾਉਣ ਤੱਕ ਹੀ ਸਫਲ ਰਹੇ ਹਾਂ, ਕਿਉਂਕਿ ਸਰਮਾਏਦਾਰੀ ਬਹੁਤ ਤੇਜ਼ੀ ਨਾਲ ਅੱਗੇ ਵਧ ਰਹੀ ਹੈ। ਹਿੰਦੁਸਤਾਨ ਦੀ ਸਰਕਾਰ ਜਦੋਂ ਦੀ ਮੋਦੀ ਦੀ ਆਈ ਆ, ਇਹਨੇ ਸਾਰੇ ਕੰਮ ਛਿੱਕੇ ਤੇ ਟੰਗ ਕੇ ਸਿਵਾਏ ਸਰਮਾਏਦਾਰੀ ਨੂੰ ਵੱਧ ਲਾਭ ਪਹੁੰਚਾਉਣ ਤੋਂ ਬਿਨਾਂ ਕੁਛ ਨਹੀਂ ਕੀਤਾ ਔਰ ਪਬਲਿਕ ਸੈਕਟਰ ਨੂੰ ਤਬਾਹ ਕਰਕੇ ਠੇਕੇਦਾਰੀ ਸਿਸਟਮ ਨੂੰ ਅੱਗੇ ਵਧਾ ਰਹੀ ਹੈ। ਜੇ ਠੇਕੇਦਾਰੀ ਸਿਸਟਮ ਹੋਊਗਾ ਤੇ ਫਿਰ ਸਾਡੇ ਮਜ਼ਦੂਰਾਂ ਦਾ ਹੱਕ ਨਹੀਂ ਮਿਲ ਸਕਦਾ, ਸਾਡੇ ਮਜ਼ਦੂਰ ਹੋਰ ਗਰੀਬ ਹੋਣਗੇ ਤੇ ਮਹਿੰਗਾਈ ਹੋਰ ਛਾਲਾਂ ਮਾਰਦੀ ਅੱਗੇ ਵਧੂਗੀ, ਜਿਹਦੇ ਕਰਕੇ ਮਜ਼ਦੂਰਾਂ ਦਾ ਨੁਕਸਾਨ ਹੋ ਰਿਹਾ। ਇੱਥੇ ਵੀ ਦੱਸਣਯੋਗ ਆ
ਕੀ ਕਹਿਣਾ ਚਾਹੁੰਦੇ ਹੋ ਕੇਂਦਰ ਸਰਕਾਰ ਨੂੰ?
ਇੱਥੇ ਇਹ ਵੀ ਦੱਸਣਯੋਗ ਆ ਵੀ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਚੱਲ ਰਹੀਆਂ, ਜਿਨ੍ਹਾਂ ਵਿੱਚ ਸਕੀਮ ਵਰਕਰ ਆ, ਆਂਗਣਵਾੜੀ ਵਰਕਰ ਆ, ਆਸ਼ਾ ਵਰਕਰ ਨੇ, ਮਿਡ ਡੇ ਮੀਲ ਵਰਕਰ ਆ, ਅੱਜ ਸੈਂਟਰ ਦੀ ਸਰਕਾਰ ਆਪਣਾ ਹਿੱਸਾ ਉੱਤੇ ਨਹੀਂ ਪਾ ਰਹੀ, ਜਿਹਦੇ ਨਾਲ ਇਹ ਆ ਵੀ ਇਹ ਸਕੀਮਾਂ ਵੀ ਜਿਹੜੀਆਂ ਲਗਾਤਾਰ ਕਈ ਸਮੇਂ ਤੋਂ ਚੱਲ ਰਹੀਆਂ, ਜਿਹਨਾਂ ਆਮ ਲੋਕਾਂ ਨੂੰ, ਆਮ ਗਰੀਬ ਨੂੰ ਲਾਭ ਹੋ ਰਿਹਾ ਸੀ, ਉਹਨਾਂ ਸਕੀਮਾਂ ਦਾ ਬੇੜਾ ਗਰਕ ਕਰਨ ਤੇ ਤੁਲੀ ਹੋਈ ਹੈ ਮੋਦੀ ਦੀ ਸਰਕਾਰ, ਜਿਹਦੇ ਖਿਲਾਫ ਲਗਾਤਾਰ ਲੜਾਈ ਜਾ ਰਹੀ ਆ। ਤੇ ਹੁਣ ਵੀ ਆਂਗਣਵਾੜੀ ਮੁਲਾਜ਼ਮ ਯੂਨੀਅਨ ਉਨੱਤੀ ਤਰੀਕ ਤੋਂ ਲਗਾਤਾਰ ਹੜਤਾਲ ਤੇ ਖੜੀ ਆ ਔਰ ਸੀ I T U ਵਾਲੇ ਸਾਥੀ ਲਗਾਤਾਰ ਇਹਨਾਂ ਦੀ ਹਮਾਇਤ ਤੇ ਨੇ ਕਿ ਫੌਰੀ ਤੌਰ ਤੇ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨੂੰ ਸੱਦ ਕੇ ਇਹਨਾਂ ਦੇ ਮਸਲੇ ਹੱਲ ਕਰੇ, ਤਾਂ ਜੋ ਇਹਨਾਂ ਨੂੰ ਹੜਤਾਲ ਕਰਨ ਦੀ ਲੋੜ ਨਾ ਪਵੇ।
ਜੇ ਮਸਲਾ ਨਾ ਹੱਲ ਹੋਏ ਤਾਂ ਸੀਟੂ ਕੀ ਕਰੇਗੀ?
ਜੇ ਹੜਤਾਲ ਫੇਰ ਸੀਟੂ ਇਹ ਕਰੂਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਅੱਗੇ ਦੇਸ਼ ਭਰ ਦੀਆਂ ਹੜਤਾਲਾਂ ਕੀਤੀਆਂ, ਉੱਥੇ ਆਉਣ ਵਾਲੇ ਸਮੇਂ 'ਚ ਫੇਰ ਸਾਰੀਆਂ ਟ੍ਰੇਡ ਯੂਨੀਅਨ ਨਾਲ ਲੈ ਕੇ ਹੜਤਾਲ ਵਾਲੇ ਪਾਸੇ ਵਧਿਆ ਜਾਊਗਾ। ਉਹਦੇ ਲਈ ਸੀਟੂ ਨੂੰ ਮਜ਼ਬੂਤ ਕਰਨ ਲਈ ਸੀਟੂ ਦਾ ਇਜਲਾਸ ਵੀ ਬਾਰਾਂ ਅਕਤੂਬਰ ਨੂੰ ਜ਼ਿਲ੍ਹੇ ਦਾ ਹੋ ਰਿਹਾ ਔਰ ਪੱਚੀ ਛੱਬੀ ਨਵੰਬਰ ਨੂੰ ਸੰਗਰੂਰ ਦੇ ਵਿੱਚ ਸੂਬੇ ਦਾ ਇਜਲਾਸ ਹੋ ਰਿਹਾ ਔਰ ਸੂਬੇ ਦੇ ਇਜਲਾਸ ਤੋਂ ਬਾਅਦ ਇਕੱਤੀ ਦਸੰਬਰ ਤੋਂ ਲੈ ਕੇ ਪੰਜ ਜਨਵਰੀ ਤੱਕ ਆਲ ਇੰਡੀਆ ਦਾ ਇਜਲਾਸ ਹੋ ਰਿਹਾ ਵਾ। ਸਾਰੇ ਹਿੰਦੁਸਤਾਨ ਦੇ ਇਜਲਾਸ ਕਰਕੇ, ਜਥੇਬੰਦੀ ਨੂੰ ਮਜ਼ਬੂਤ ਕਰਕੇ, ਇਸ ਸਰਮਾਏਦਾਰੀ ਪ੍ਰਬੰਧ ਨੂੰ ਢਹਿ ਢੇਰੀ ਕਰਾਉਣ ਕਰਨ ਲਈ, ਠੇਕੇਦਾਰੀ ਸਿਸਟਮ ਖਤਮ ਕਰਨ ਲਈ ਆਪਣਾ ਸੰਘਰਸ਼ ਹੋਰ ਤਿੱਖਾ ਕਰ।
ਜੀ।